ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਮਾਈ ਸੁਲੱਖਣੀ ਦੇ ਸੱਤ ਪੁੱਤਰਾਂ ਦੀ। ਅੰਮ੍ਰਿਤਸਰ ਜੀ ਤਰਨਤਾਰਨ ਰੋਡ ਤੇ ਪਿੰਡ ਚੱਬਾ ਨਾਮੀ ਇੱਕ ਪਿੰਡ ਹੈ, ਜਿਸ ਦੀਆਂ ਸੱਤ ਪੱਤੀਆਂ ਅੱਜ ਤੱਕ ਮੌਜੂਦ ਹਨ, ਜਿਨ੍ਹਾਂ ਵਿੱਚ ਸੱਤ ਖਾਨਦਾਨਾਂ ਦੇ ਲੋਕ ਵਸਦੇ ਹਨ। ਉਸ ਪਿੰਡ ਵਿੱਚ ਇੱਕ ਮਾਈ ਸੁਲੱਖਣੀ ਵਸਦੀ ਸੀ, ਜੋ ਬੇਔਲਾਦ ਸੀ। ਉਸ ਨੇ ਕਈ ਪੀਰ ਫਕੀਰ ਮਨਾਏ, ਪਰੰਤੂ ਉਹਨਾਂ ਦੇ ਘਰ ਪੁੱਤਰ ਨਾ ਹੋਇਆ। ਉਹ ਨਿਰਾਸ਼ ਹੋ ਕੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨਾਂ ਲਈ ਆਈ। ਗੁਰੂ ਜੀ ਉਸ ਵਕਤ ਸੰਗਰਾਣਾ ਸਾਹਿਬ ਦੇ ਗੁਰਦੁਆਰਾ ਸਾਹਿਬ ਵਿੱਚ ਠਹਿਰੇ ਹੋਏ ਸਨ। ਉਸ ਗੁਰਦੁਆਰੇ ਹਰ ਮਹੀਨੇ ਮੇਲਾ ਲੱਗਦਾ ਹੈ। ਉਸ ਮਾਈ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਇੱਕ ਸੱਦ ਸੁਣਾਇਆ ਗੁਰੂ ਜੀ ਨੂੰ, ਭਾਵ ਕਿ ਬੇਨਤੀ ਰੂਪੀ ਸੱਦ। ਸਸੀਏ ਦਾੜ੍ਹੀਏ ਚਿੱਟੀਏ ਪੱਗੇ, ਅਰਜ਼ ਕਰਾਂ ਮੈਂ ਗੁਰੂ ਹਰਗੋਬਿੰਦ ਅੱਗੇ, ਪੀਰ ਫਕੀਰ ਸਭ ਮਨਾਏ ਮੈਂ ਅੱਗੇ, ਨਾਮ ਸੁਲੱਖਣੀ ਮੈਂ ਵਸਦੀ ਹਾਂ ਚੱਬੇ, ਆਫਲ ਜਾਂਦੀ ਨੂੰ ਕੋਈ ਫਲ ਲੱਗੇ। ਜਦੋਂ ਇਹ ਸੱਦ ਸੁਣਾਇਆ ਤਾਂ ਗੁਰੂ ਜੀ ਨੇ ਬਚਨ ਕੀਤਾ ਕਿ ਤੇਰੇ ਭਾਗਾਂ ਵਿੱਚ ਕੋਈ ਪੁੱਤਰ ਨਹੀਂ ਲਿਖਿਆ। ਇਹ ਬਚਨ ਸੁਣ ਕੇ ਮਾਈ ਨਿਰਾਸ਼ ਹੋ ਕੇ ਜਾਣ ਲੱਗੀ ਤੇ ਘਰ ਨੂੰ ਮੁੜ ਪਈ। ਘਰ ਮੁੜੀ ਜਾਂਦੀ ਮਾਈ ਸੁਲੱਖਣੀ ਨੂੰ ਰਸਤੇ ਵਿੱਚ ਭਾਈ ਗੁਰਦਾਸ ਜੀ ਮਿਲ ਪਏ। ਉਹਨਾਂ ਨੇ ਸਲਾਹ ਦਿੱਤੀ ਕਿ ਜਿਸ ਵਕਤ ਗੁਰੂ ਜੀ ਘੋੜੇ ਤੇ ਸਵਾਰ ਹੋਣਗੇ, ਤਦ ਉਹਨਾਂ ਨੂੰ ਕਹੀਂ ਕਿ ਆਪ ਹੀ ਕਰਤਾਰ ਰੂਪ ਹੋ, ਜੇ ਅੱਗੇ ਮੇਰੇ ਕਰਮਾਂ ਵਿੱਚ ਪੁੱਤਰ ਨਹੀਂ ਲਿਖਿਆ, ਆਪ ਹੁਣ ਲਿਖ ਦਿਓ। ਉੱਥੇ ਵੀ ਤੁਸੀਂ ਲਿਖਣਹਾਰ ਹੋ, ਇੱਥੇ ਵੀ ਤੁਸੀਂ ਲਿਖਣਹਾਰ ਹੋ। ਮਾਈ ਸੁਲੱਖਣੀ ਭਾਈ ਗੁਰਦਾਸ ਜੀ ਦੇ ਕਹੇ ਅਨੁਸਾਰ ਪਿੰਡ ਜਾ ਕੇ ਕਲਮ ਦਵਾਤ ਲੈ ਕੇ ਫਿਰ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਈ। ਉਸ ਵਕਤ ਗੁਰੂ ਜੀ ਘੋੜੇ ਤੇ ਸਵਾਰ ਸਨ।
ਮਾਈ ਸੁਲੱਖਣੀ ਜੀ ਨੇ ਘੋੜੇ ਦੀ ਵਾਗ ਫੜੀ ਤੇ ਫੇਰ ਬੇਨਤੀ ਕੀਤੀ। ਗੁਰੂ ਜੀ ਸੁਣ ਕੇ ਹੱਸ ਪਏ, ਕਹਿਣ ਲੱਗੇ, ਤੈਨੂੰ ਕਿਸੇ ਸਿਆਣੇ ਨੇ ਸਮਝਾ ਕੇ ਭੇਜਿਆ ਹੈ। ਗੁਰੂ ਜੀ ਤੀਰ ਨਾਲ ਸਿਆਹੀ ਲਾ ਕੇ ਉਸਦੇ ਮੱਥੇ ਤੇ ਇੱਕ ਅੰਗ ਲਿਖਣ ਲੱਗੇ, ਭਾਵ ਕਿ ਇੱਕ ਪੁੱਤਰ ਦੀ ਦਾਤ ਬਖਸ਼ਣ ਲੱਗੇ। ਤਾਂ ਘੋੜੇ ਨੇ ਪੈਰ ਚੁੱਕ ਕੇ ਗੁਰੂ ਜੀ ਦਾ ਹੱਥ ਹਿਲਾ ਦਿੱਤਾ। ਉਹ ਇੱਕ ਅੰਗ ਦੀ ਥਾਂ ਸੱਤ ਅੰਗ ਲਿਖਿਆ ਗਿਆ। ਤਦ ਗੁਰੂ ਜੀ ਨੇ ਕਿਹਾ ਕਿ ਇੱਕ ਪੁੱਤਰ ਕਰਤਾਰ ਦੇਣ ਲੱਗਾ ਸੀ, ਪਰ ਛੇ ਪੁੱਤਰ ਨੇ ਜੋ ਅੱਜ ਤੈਨੂੰ ਇਸ ਘੋੜੇ ਨੇ ਹੋਰ ਦਵਾ ਦਿੱਤੇ। ਹੁਣ ਤੇਰੇ ਘਰ ਸੱਤ ਪੁੱਤਰ ਹੋਣਗੇ। ਮਾਈ ਕਹਿਣ ਲੱਗੀ ਕਿ ਮਹਾਰਾਜ, ਅਸੀਂ ਜੱਟ ਆਂ, ਸੱਤ ਪੁੱਤਰ ਜਿਨ੍ਹਾਂ ਦੀ ਸਾਡਾ ਵਾਹੀ ਦਾ ਕੰਮ ਹੈ, ਸਾਡਾ ਹਲ ਨਹੀਂ ਸੀ ਚੱਲ ਸਕਦਾ, ਸਾਨੂੰ ਤਾਂ ਬਹੁਤ ਲੋੜ ਹੈ, ਇਹ ਤਾਂ ਬਹੁਤ ਮਿਹਰ ਕੀਤੀ ਹੈ। ਸੋ ਮਾਈ ਸੁਲੱਖਣੀ ਦੇ ਘਰ ਸੱਤ ਪੁੱਤਰ ਜਨਮੇ। ਮਾਈ ਆਪਣਾ ਨਿਤਨੇਮ ਕਰਦੀ ਰਹੀ, ਸੰਤ ਸੇਵਾ ਕਰਦੀ ਰਹੀ। ਗੁਰਸਿੱਖੋ, ਸਭ ਦਾਤਾਂ ਸਤਿਗੁਰੂ ਪਾਸੋਂ ਮੰਗਣੀਆਂ ਚਾਹੀਦੀਆਂ ਹਨ, ਜੋ ਦਾਤਾਂ ਨਾਲ ਝੋਲੀਆਂ ਭਰਦਾ ਹੈ। ਉਸ ਅਕਾਲ ਪੁਰਖ ਨੇ ਹੀ ਦੇਣਾ ਹੈ। ਜੇ ਸੱਚੇ ਮਨੋਂ, ਸੱਚੇ ਦਿਲੋਂ ਪ੍ਰੇਮ ਦੇ ਨਾਲ ਮੰਗੀਏ ਤਾਂ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।